ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਤੇ ਲੈ ਵੀ ਅੱਜ ਆਇਆ ਦਿਖਾਉਣ ਤੁਹਾਨੂੰ, ਜਿਹੜੇ ਵੀਰ ਆਪਣੇ ਕਈ ਵਿੱਚ ਤਾਂ ਜਿੱਦਾਂ ਬਾਹਰ ਰਹਿੰਦੇ ਹੈਗੇ, ਉਹ ਉਹ ਨੌਕਰੀਆਂ ਵੀ ਬਾਹਰ ਕਰਦੇ ਹੈਗੇ ਜਾਂ ਬਾਹਰ ਆਏ ਸੀਗੇ, ਚਲੋ ਉਹਨਾਂ ਦਾ ਕਿਸੇ ਹਿਸਾਬ ਨਾਲ ਸੈੱਟ ਕੰਮ ਇੱਧਰ ਹੋਣਾ, ਤੇ ਉਹ ਇੰਡੀਆ ਆਪਣੇ ਲੋਕਾਂ ਨੂੰ ਖੁਸ਼ ਕਰਨ ਦੇ ਮਾਰੇ, ਜਿਹੜੇ ਉੱਥੇ ਨੇ ਲਾ ਲਓ ਮੇਰੇ ਵਰਗੇ ਮਾਤੜ ਜਿਹੇ ਬੰਦੇ ਹੈ ਨਾ, ਉਹਨਾਂ ਨੂੰ ਖੁਸ਼ ਕਰਨ ਦੇ ਮਾਰੇ ਤੇ ਉੱਥੇ ਜਾ ਕੇ ਕਹਿ ਦਿੰਦੇ ਜੀ ਪੰਜਾਬ ਵਰਗੀ ਤਾਂ ਧਰਤੀ ਕਿਤੇ ਨਹੀਂ ਹੈਗੀ। ਆਪਾਂ ਇਹ ਵਹਿਮ 'ਚ ਹੀ ਤੁਰੇ ਫਿਰਦੇ ਹਾਂ ਹਜੇ ਤੱਕ ਵੀ ਆਪਣੇ ਵਰਗੀ ਧਰਤੀ ਕਿਤੇ ਨਹੀਂ ਹੈਗੀ। ਧਰਤੀ ਆਪਣੀ ਬਾਈ ਚੰਗੀ ਆ, ਕੋਈ ਗੱਲ ਨਹੀਂ, ਕੋਈ ਉਹ 'ਚ ਉਹ ਨਹੀਂ ਹੈਗਾ, ਸ਼ੱਕ ਨਹੀਂ ਵੀ ਮਾੜੀ ਆ। ਹੁਣ ਜ਼ਹਿਰੀਲਾ ਪਾਣੀ ਦਿਨੋਂ ਦਿਨ ਆਪਣੇ ਉੱਥੇ ਫੈਕਟਰੀਆਂ ਵਾਲੇ ਪਾਈ ਜਾਂਦੇ ਆ ਧਰਤੀ 'ਚ। ਇੰਨੀਆਂ ਵੀਡੀਓ ਆਪਾਂ ਦੇਖਦੇ ਆਂਗੇ, ਕਾਲੇ ਪਾਣੀ ਨਿਕਲਦੇ ਆ ਧਰਤੀ 'ਚੋਂ ਨਾ। ਤੇ ਇੱਥੇ ਹੁਣ ਮੈਂ ਖੜ੍ਹਾ ਖੇਤਾਂ 'ਚ। ਆਹ ਦੇਖੋ, ਪਹਿਲਾਂ ਤਾਂ ਦਰਖਤ ਦੇਖੋ ਇੱਥੇ ਕਿੰਨੇ ਲੱਗੇ ਹੋਏ ਆ। ਵਾਹਨ ਦਾ ਟੱਕ ਦੇਖੋ ਤਿਆਰ ਕਰੀ ਖੜ੍ਹਿਆ ਇੱਥੇ। ਐ ਨਹੀਂ ਪਤਾ ਜੇ ਮੱਕੀ ਬੀਜਣੀ ਹੋਵੇ ਇਹਨਾਂ ਨੇ ਜਾਂ ਬੀਜਤੀ ਹੋਵੇ ਹੁਣ। ਕਿੱਡਾ ਟੱਕ ਹੈਗਾ ਖੇਤੀਬਾੜੀ ਦਾ ਇੱਥੇ। ਐਂ ਹੈ ਹੀ ਨਹੀਂ ਸਿਸਟਮ ਆਪਣੇ ਵਾਂਗੂ ਵੀ ਪਾਣੀ ਵੇਸਟ ਕਰਨਗੇ ਜਾਂ ਲਾ ਲਓ ਜਾਂ ਜਿਵੇਂ ਆਹ ਦਰਖਤ ਵੱਢ ਦੇਣਗੇ। ਦਰਖਤ ਤਾਂ ਇਹ ਛੇਤੀ ਛੇਤੀ ਵੱਢਦੇ ਨਹੀਂ ਹੈਗੇ। ਤੇ ਬਾਕੀ ਤੁਹਾਨੂੰ ਦਿਖਾਉਣਾ ਭਰਾਵੋ, ਬਦਾਮਾਂ ਦਾ ਟਾਈਮ ਆ ਗਿਆ ਤੇ ਬਦਾਮ ਹੁਣ ਲੱਗਣ ਲੱਗ ਗਏ। ਬਦਾਮ ਦਰਖਤਾਂ ਨੂੰ ਲੱਗੇ ਤੇ ਬੰਦਾ ਲੰਘਿਆ ਉਹਦਾ ਖੇਤੀਬਾੜੀ ਦੀ ਮਸ਼ੀਨਰੀ ਲੈ ਕੇ। ਤੇ ਆਹ ਦੇਖੋ, ਪਿਛਲੀ ਵਾਰੀ ਆਪਾਂ ਵੀਡੀਓ ਪਾਈ ਸੀ, ਉਦੋਂ ਬਦਾਮ ਇਹਨਾਂ ਨੇ ਝਾੜਤੇ ਸੀਗੇ, ਝਾੜ ਝਾੜ ਕੇ ਇਕੱਠੇ ਕਰਦੇ ਸੀਗੇ। ਤੇ ਆਹ ਦੇਖੋ ਬਦਾਮ ਹੁਣ ਇਸ ਵਕਤ ਦਰਖਤਾਂ ਨੂੰ ਲੱਗੇ ਨੇ ਹਜੇ ਇਹ। ਤੇ ਆਹ ਦੇਖੋ, ਉਹਦਾ ਵੀ ਤੁਹਾਨੂੰ ਟਰੈਕਟਰ ਦਿਖਾ ਦਈਏ ਪਹਿਲਾਂ, ਤੁਹਾਨੂੰ ਇਹ ਵੀ ਦਿਖਾਉਣਾ। ਤੇ ਇੱਕ ਗੱਡੀ ਇਹਦਾ ਮੂਹਰੇ ਲਾ ਲੈਂਦੇ ਆ ਇਹ ਜਦੋਂ ਟਰੈਕਟਰ ਆਉਣਾ ਹੋਵੇ, ਤੇ ਕਿਉਂਕਿ ਰਸਤਾ ਜ਼ਿਆਦਾ ਘੇਰਦਾ। ਮਸ਼ੀਨਰੀ ਦੇਖੋ ਜਰਾ, ਆ ਜਾਂਦਾ ਟਰੈਕਟਰ ਬਾਈ। ਆਹ ਦੇਖੋ ਮਸ਼ੀਨਰੀ ਇਹਨਾਂ ਦੀ। ਤੇ ਇੱਕ ਗੱਡੀ ਨਾਲ ਦੇਖੋ ਫੋਰ ਵੇ ਫਲੈਸ਼ਰ ਲਾਈ ਜਾਂਦੇ ਆ। ਤਾਂ ਉਹ ਦੇਖੋ, ਕੰਮ ਇੱਥੇ ਬਹੁਤ ਜੰਗੀ ਪੱਧਰ ਦਾ ਕਰਦੇ ਹੈਗੇ। ਐ ਨਹੀਂ ਹੈਗੇ ਵੀ ਆਪਣੇ ਵਾਂਗੂ ਤਵੀਆਂ ਪਾ ਕੇ ਸੜਕ 'ਤੇ ਘੜੀਸੀ ਜਾਂਦੇ ਰਹਿੰਦੇ ਆ, ਨਾਲੇ ਟਾਇਰ ਜਿਹੇ ਲੱਗੇ ਹੁੰਦੇ ਆ ਵਾਂਗਰ, ਉਹ ਤਾਂ ਥੱਲੇ ਲਾਉਂਦੇ ਨਹੀਂ ਹੁੰਦੇ ਆਪਾਂ, ਖੇਚਲਾ ਹੋ ਜਾਂਦੀ ਹੈ ਨਾ, ਜਾਂ ਕਹਿ ਲਈਏ ਵੀ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ। ਤੇ ਦੇਖੋ ਭਰਾਵੋ, ਆਹ ਬਦਾਮਾਂ ਦਾ ਬਾਗ ਆ। ਥੱਲੇ ਤੁਸੀਂ ਦੇਖ ਸਕਦੇ ਹੋ ਸਫਾਈ ਸਫੂਈ ਪੂਰੀ ਹੈਗੀ। ਬੈਠ ਕੇ ਦਿਖਾਉਣਾ ਤੁਹਾਨੂੰ ਇੱਧਰੋਂ, ਸਫਾਈ ਦੇਖ ਲਓ, ਕੋਈ ਘਾਹ ਘੂਹ ਨਹੀਂ ਹੈਗਾ ਇੱਥੇ। ਡਰਿਪ ਸਿਸਟਮ ਨਾਲ ਇਹਨਾਂ ਨੂੰ ਪਾਣੀ ਲੱਗਦਾ ਹੁੰਦਾ ਹੈਗਾ। ਆਹ ਪਾਈਪਾਂ ਪਈਆਂ ਇੱਧਰ ਦੇਖ ਸਕਦੇ ਹੋ ਤੁਸੀਂ, ਤੇ ਦੇਖ ਲਓ। ਤੇ ਆਹ ਬਦਾਮ ਇੱਦਾਂ ਇੱਦਾਂ ਲੱਗਦੇ ਬਦਾਮ। ਜ਼ੂਮ ਕਰਕੇ ਤੁਹਾਨੂੰ ਦਿਖਾਉਣਾ ਦੂਜੀ ਸਾਈਡ ਤੋਂ।
ਜਿਹੜੇ ਵੀਰ ਨਾਲੇ ਪਿਛਲੀ ਵਾਰੀ ਆਪਾਂ ਵੀਡੀਓ ਪਾਈਆਂ ਜਦੋਂ ਬਦਾਮ ਇਹਨਾਂ ਦੇ ਕੱਢੇ ਹੋਏ ਸੀਗੇ, ਉਦੋਂ ਵੀ ਲੋਕਾਂ ਨੂੰ ਯਕੀਨ ਨਹੀਂ ਹੋਇਆ ਵੀ ਉਹ ਬਦਾਮ ਨੇ। ਆਹ ਦੇਖੋ ਸਾਰੇ ਬਦਾਮ ਲੱਗੇ ਹੋਏ ਦੇਖੋ। ਇਦੂ ਬਾਅਦ ਜਦੋਂ ਇਹਨਾਂ ਨੂੰ ਝਾੜਨਾ ਗਾ, ਇਹਨਾਂ ਲਈ ਵੀ ਮਸ਼ੀਨਰੀ ਹੁੰਦੀ ਉਹਦੇ ਨਾਲ ਤਾਂ ਇਹਨੂੰ ਜਦੋਂ ਪੱਕ ਜਾਂਦੇ ਜਮਾਂ ਰੈਡੀ ਹੋ ਜਾਂਦੇ ਹੈਗੇ, ਇਹਨੂੰ ਹਿਲਾ ਦਿੰਦੇ ਆ ਬੂਟੇ ਨੂੰ ਤੇ ਉਹਦੇ ਵਿੱਚ ਅੱਧੇ ਤਾਂ ਆ ਜਾਂਦੇ ਹੈਗੇ। ਉਹ ਬਣਿਆ ਹੁੰਦਾ ਸਰਕਲ ਜਿਹਾ ਉਹਦਾ ਮਸ਼ੀਨਰੀ ਦਾ ਉਹਦਾ, ਤੇ ਬਾਕੀ ਜਿਹੜੇ ਥੱਲੇ ਥੁੱਲੇ ਡਿੱਗ ਜਾਂਦੇ ਆ ਉਹਨੂੰ ਇਕੱਠੇ ਕਰਕੇ ਬਾਅਦ ਚ ਚੱਕ ਕੇ ਲੈ ਜਾਂਦੇ ਹੈਗੇ। ਦੇਖ ਲਓ ਭਰਾਵੋ, ਇਹ ਸਾਰੇ ਬਦਾਮ ਲੱਗੇ ਹੋਏ ਹੈਗੇ। ਦੇਖੋ ਬਈ, ਗੱਲ ਕਰਤਾ ਆ ਤੋੜਿਆ ਮੈਂ ਇੱਕ, ਤੇ ਗੱਲ ਕਰ ਇਹ ਇਹਦਾ ਤਾਂ ਇੱਕ ਹੱਥ ਨਾਲ ਟੁੱਟਦਾ ਨਹੀਂ ਹੈਗਾ, ਦੰਦਾਂ ਨਾਲ ਤੋੜ ਕੇ ਦਿਖਾਉਣਾ ਤੁਹਾਨੂੰ ਇਹ ਭੰਨ ਕੇ ਤਾਂ। ਕੱਚਾ ਹਜੇ ਦੇਖ ਲਓ, ਹਜੇ ਤਿਆਰ ਨਹੀਂ ਤਾਂ ਹੋਇਆ, ਕੱਚੇ ਆ ਬਦਾਮ ਹਜੇ। ਤੇ ਇਹ ਆਹ ਦੇਖੋ ਹਜੇ ਕੱਚੀ ਹੈ ਗਿਰੀ ਅੰਦਰੋਂ, ਚਿੱਟੇ ਰੰਗ ਦਾ ਦੇਖ ਲਓ ਆਹ ਐਦਾਂ ਹੁੰਦਾ ਹੈਗਾ ਅੰਦਰੋਂ ਆਏ ਇਹਦੇ ਪਾਣੀ ਜਿਹਾ ਹੁੰਦਾ ਦੇਖੋ। ਇਹ ਹਜੇ ਤਿਆਰ ਹੋਣਾ ਭਰਾਵੋ। ਐਦਾਂ ਲੱਗਦੇ ਹੈਗੇ ਬਦਾਮ। ਇੱਥੇ ਏਕੜਾਂ ਦੇ ਏਕੜ ਲੱਗੇ ਹੋਏ। ਕੈਲੀਫੋਰਨੀਆ ਦਾ ਬਸਾ- ਬਦਾਮ ਪੂਰੀ ਦੁਨੀਆ 'ਚ ਮਸ਼ਹੂਰ ਹੈਗਾ। ਕਬੂਤਰਾਂ ਵਾਲੇ ਵੀਰਾਂ ਨੂੰ ਤਾਂ ਬਹੁਤ ਪਤਾ ਹੈਗਾ, ਜਿਹੜੇ ਵੀਰ ਕਬੂਤਰਾਂ ਵਾਲੇ ਨੇ, ਵੀ ਕੈਲੀਫੋਰਨੀਆ ਵਾਲੀ ਗਿਰੀ ਕਿੰਨੀ ਵਧੀਆ ਹੈਗੀ, ਟੌਪ ਦੀ ਗਿਰੀ ਮੰਨੀ ਜਾਂਦੀ ਹੈਗੀ। ਤੇ ਇੱਧਰ ਇਹਨਾਂ ਦਾ ਉੱਧਰ ਆਪਣੀ ਲੂਨਾ ਖੜੀ ਹੈਗੀ। ਤੇ ਆਹ ਇੱਥੇ ਖੇਤੀ ਵਾਲੇ ਸੰਦ ਇਹਨਾਂ ਦੇ ਆਹ ਖੜੇ ਆ ਸਾਰੇ, ਨਵੇਂ ਪੁਰਾਣੇ ਸਾਰੇ ਆਹ ਖੜੇ ਹੈਗੇ। ਆਹ ਬਸ ਉੱਥੇ ਤਾਰ ਜੀ ਇੱਕ ਤਰ੍ਹਾਂ ਦਾ ਗੇਟ ਜਿਹਾ ਲਾਇਆ ਹੈਗਾ। ਤੇ ਆਹ ਖੜਿਆ ਉਹ ਪਰਾਂ ਮੱਕੀ ਖੜੀ ਹੈਗੀ, ਉਹ ਟਰੈਕਟਰ ਉੱਧਰ ਛੱਡ ਕੇ ਉਹਨਾਂ ਉੱਥੇ ਕੰਮ ਕਰਦੇ। ਆਹ ਮਸ਼ੀਨਰੀ ਇਹਨਾਂ ਦੀ ਸਾਰੀ ਖੜੀ ਆ। ਆਹ ਜਿਹੜੀਆਂ ਪਾਈਪਾਂ ਪੂਪਾਂ ਇਹਨਾਂ ਨੇ ਇਕੱਠੀਆਂ ਕੀਤੀਆਂ ਹੋਣੀਆਂ ਉੱਥੋਂ ਪੁਰਾਣੀਆਂ ਪਾਣੀ ਵਾਲੀਆਂ। ਤੇ ਦਰਖਤ ਦੇਖ ਲਓ ਭਰਾਵੋ ਕਿੰਨੇ ਲੱਗੇ ਹੈਂ। ਦਰਖਤ ਤਾਂ ਜਮਾਂ ਨਹੀਂ ਵੱਢਦੇ ਹੈਗੇ, ਚਾਹੇ ਜਮਾਂ ਵਾਹਨ ਦੇ ਵਿਚਾਲੇ ਹੋਵੇ ਤਾਂ ਵੀ ਨਹੀਂ ਵੱਢਦੇ ਹੈਗੇ ਪਤੰਦਰ। ਜੇ ਭਰਾਵੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਹਨਾ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।